ਇਹਨਾਂ ਨੂੰ ਕਹਿ ਕੇ ਟੈਂਟ ਲਵਾਇਆ।
ਦਰਸ਼ਕੋ, ਨਿਹਾਲਸਿੰਘਵਾਲਾ ਦੇ ਮੇਨ ਚੌਂਕ ਦੇ ਵਿੱਚ ਮੌਜੂਦ ਆ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਔਰ ਵੱਖ-ਵੱਖ ਜਥੇਬੰਦੀਆਂ ਵੱਲੋਂ, ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਉਹਨਾਂ ਵੱਲੋਂ ਭਾਰਤ ਬੰਦ ਦਾ ਜਿਹੜਾ ਸੱਦਾ ਦਿੱਤਾ ਗਿਆ ਸੀ ਤੇ ਉਸ ਨੂੰ ਸਮਰਥਨ ਦੇਣ ਦੇ ਲਈ ਮੇਨ ਬਾਜ਼ਾਰ ਦੇ ਵਿੱਚ ਜਿਹੜਾ ਪ੍ਰਦਰਸ਼ਨ ਕਰਕੇ ਸਮਰਥਨ ਦਿੱਤਾ ਜਾ ਰਿਹਾ।
ਫਿਰ ਸ਼ਾਇਦ ਸਾਨੂੰ ਉਹਨਾਂ ਨੂੰ ਨਹੀਂ ਕਹਿਣਾ ਚਾਹੀਦਾ ਸੀ, ਕਿਉਂਕਿ ਮੀਟਿੰਗ ਵਿੱਚ ਅਸੀਂ ਉਹਨਾਂ ਨੂੰ ਕਿਹਾ ਵੀ ਤੁਹਾਡੇ ਜਿੰਨੇ ਪਾਉਣਾ ਹੈ। ਅਸੀਂ ਉਹਨਾਂ ਦਾ ਧੰਨਵਾਦ ਕੀਤਾ ਵੀ ਉਹਨਾਂ ਨੇ ਖਿੜੇ ਮੱਥੇ ਕਿਹਾ ਵੀ ਜਿੰਨੇ ਬੰਦਿਆਂ ਦਾ ਕਹੋਗੇ ਅਸੀਂ ਉਨੇ ਬੰਦਿਆਂ ਦਾ ਤੁਹਾਡੇ ਆਉਣ ਤੋਂ ਪਹਿਲਾਂ ਟੈਂਟ ਲਵਾ ਦਿਆਂਗੇ, ਮੈਟ ਵਿਛਾ ਦਿਆਂਗੇ।
ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਨਿਹਾਲ ਸਿੰਘ ਵਾਲੇ ਤੋਂ ਰਜਿੰਦਰ ਖੋਟੇ ਸਭ ਨੇ ਨਾਂ ਸੁਣਿਆ ਹੋਵੇਗਾ, ਜੋ ਸਮਾਜ ਸੇਵੀ ਨੇ ਤੇ ਮੈਡੀਸਨ ਮੈਨ ਦੇ ਨਾਂ ਨਾਲ ਜਾਣੇ ਜਾਂਦੇ ਨੇ ਤੇ ਆਪਣੀਆਂ ਸੇਵਾਵਾਂ ਜਿੱਥੇ ਵੀ ਕਿਤੇ ਇਸ ਤਰ੍ਹਾਂ ਦਾ ਕੋਈ ਪ੍ਰੋਬਲਮ ਆਉਂਦੀ ਆ ਨੂੰ ਵੀ ਤਾਂ ਉੱਥੇ ਪਹੁੰਚ ਜਾਂਦੇ ਨੇ।
ਤੁਹਾਨੂੰ ਇਹ ਬੇਨਤੀ ਕਰਨੀ ਆ ਵੀ ਲਵਾਉਣ ਵਾਲਿਆਂ ਦਾ ਹੌਸਲਾ, ਉਹ ਸਵੇਰੇ 9 ਵਜੇ ਆ ਕੇ ਲਵਾ ਰਹੇ ਆ ਤੇ ਤੁਸੀਂ ਬੈਠਣ ਤੋਂ ਇਨਕਾਰ ਕਰ ਰਹੇ। ਤੁਹਾਨੂੰ ਬੇਨਤੀ ਆ ਹੱਥ ਜੋੜ ਕੇ, ਜਿਹੜੇ ਸਾਥੀ ਆਸੇ-ਪਾਸੇ ਖੜੇ ਆ ਨਾ, ਜ਼ਰੂਰ ਬੈਠੋ। ਬਹੁਤ ਮਾੜਾ ਪ੍ਰਭਾਵ ਜਾਂਦਾ ਹੈ ਤੇ ਸ਼ਾਇਦ ਸਾਨੂੰ ਜੋ ਵੀ ਸੱਦਾ ਆਇਆ ਸਾਨੂੰ ਉਹਨੂੰ ਕਬੂਲਦੇ ਹੋਏ ਅੱਜ ਸਾਰੇ ਭਾਰਤ ਦੇ ਵਿੱਚ
ਸੋ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਨਿਹਾਲਸਿੰਘਵਾਲਾ ਦੇ ਉੱਘੇ ਸਮਾਜ ਸੇਵੀ ਮੈਡੀਸਨ ਮੈਨ ਰਜਿੰਦਰ ਖੋਟੇ ਮੇਰੇ ਨਾਲ ਮੌਜੂਦ ਨੇ। ਰਜਿੰਦਰ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕ ਆ, ਤੁਸੀਂ ਇਹ ਸੇਵਾਵਾਂ ਨਿਭਾਉਂਦੇ ਰਹਿੰਦੇ ਹੋ। ਅੱਜ ਨਿਹਾਲਸਿੰਘਵਾਲਾ ਦੇ ਵਿੱਚ ਭਾਰਤ ਬੰਦ ਨੂੰ ਲੈ ਕੇ ਜਿਹੜਾ ਲੋਕਾਂ ਵੱਲੋਂ ਸਮਰਥਨ ਦਿੱਤਾ ਜਾ ਰਿਹਾ ਤੇ ਤੁਸੀਂ ਆਪਣੀਆਂ ਸੇਵਾਵਾਂ ਲੈ ਕੇ ਇੱਥੇ ਵੀ ਹਾਜ਼ਰ ਹੋ, ਕੀ ਕਹਿਣਾ ਚਾਹੁੰਦੇ ਹੋ?
ਕਿਸਾਨ, ਮਜ਼ਦੂਰ, ਮੁਲਾਜ਼ਮ ਸਾਥੀਓ, ਮੇਰੀਓ ਮਾਵਾਂ ਭੈਣੋ,
ਅੱਜ ਪਹਿਲਾਂ ਤਾਂ ਮੈਂ JVS channel ਤੇ ਤੁਹਾਡਾ ਮੈਂ ਧੰਨਵਾਦ ਕਰਦਾ ਮੀਡੀਆ ਦਾ, ਕਿਉਂਕਿ ਮੀਡੀਆ ਬਹੁਤ ਵੱਡੀ ਚੀਜ਼ ਆ
ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਵੀ ਜੇ
ਜੀ।
ਤੇ ਇਹ ਤਕਰੀਬਨ ਤੁਹਾਨੂੰ ਪਤਾ ਸੇਵਾ ਵੀ
ਦਿੱਲੀ ਗਏ ਸੀ
ਹੂੰ
ਪੂਰੇ ਪੰਜਾਬ 'ਚ ਹੀ ਚੱਲ ਰਹੀ ਆ ਤੇ ਕਿਸਾਨੀ ਸੰਘਰਸ਼ ਚੱਲ ਰਿਹਾ।
ਪਹਿਲਾਂ, ਉੱਥੇ ਜਾਣ ਤੋਂ
ਹੂੰ
ਇਹਨਾਂ ਦੇ ਵਿੱਚ ਤੁਹਾਨੂੰ ਪਤਾ ਵੀ ਕਈਆਂ ਨੇ ਦਿੱਲੀ ਵੀ ਪਹੁੰਚਣਾ
ਕਿਸਾਨ ਸੰਯੁਕਤ ਅੱਡੋ ਅੱਡੀ ਬਾਰਡਰਾਂ ਤੇ ਬਈ
ਹੂੰ
ਤੇ ਕਈਆਂ ਕਿਸਾਨਾਂ ਨੇ ਸੰਘਰਸ਼ ਦੌਰਾਨ ਇੱਥੇ ਵੀ ਧਰਨਿਆਂ ਤੇ ਬੈਠਣਾ, ਪਤਾ ਨਹੀਂ ਕਿੰਨੇ ਦਿਨ ਬੈਠਣਾ ਪੈ ਜੇ।
ਉਥੋਂ ਲੋਕਾਂ 'ਚ ਗੱਲ ਲੈ ਕੇ ਜਾਵਾਂਗੇ ਤੇ 7 ਦਿਨ ਸਕੂਲ ਲਾਵਾਂਗੇ, ਉੱਥੇ ਲੋਕਾਂ ਨੂੰ ਨਾਲ ਲਵਾਂਗੇ, ਨਾਲ ਲੈ ਕੇ ਵੱਡੀ ਤਿਆਰੀ ਦੇ ਨਾਲ ਦਿੱਲੀ ਨੂੰ ਜਾਵਾਂਗੇ।
ਇਹਨਾਂ ਨੂੰ ਫਿਰ ਜਰਨਲ ਦਵਾਈਆਂ ਦੀ ਲੋੜ ਹੁੰਦੀ ਆ, ਜਿਵੇਂ ਬੁਖਾਰ ਹੋ ਗਿਆ, ਦਰਦਾਂ ਹੋ ਗਈਆਂ, ਕਈਆਂ ਨੂੰ ਅੱਖਾਂ ਦੀ ਤਕਲੀਫ। ਇੱਕ ਤਾਂ ਇਹਨਾਂ ਨੂੰ ਇੱਥੇ ਦਵਾਈ ਸਪਲਾਈ ਕੀਤੀ ਜਾਂਦੀ ਆ, ਇੱਕ ਜਿਹੜੀਆਂ ਟਰਾਲੀਆਂ ਜਾਂਦੀਆਂ ਦਿੱਲੀ ਨੂੰ, ਉਹ ਟਰਾਲੀਆਂ ਵਾਲਿਆਂ ਨੂੰ ਰੋਕ ਕੇ ਫਿਰ ਉੱਥੇ ਪਹੁੰਚਦੇ, ਉਹਨਾਂ ਨੂੰ ਰਸਤੇ 'ਚ ਜ਼ਰੂਰੀ ਦਵਾਈਆਂ ਦਿੱਤੀਆਂ ਜਾਂਦੀਆਂ ਵਾ ਤਾਂ ਕਿ ਉੱਥੇ ਉਹਨਾਂ ਨੂੰ ਦਿੱਕਤ ਨਾ ਆਵੇ।
ਪਰ ਭਰਾਵੋ, ਉਦੋਂ ਵੀ ਕੁਝ ਜਥੇਬੰਦੀਆਂ ਨੇ ਆਪ ਮੁਹਾਰਤਾਂ ਦੇ ਹਿਸਾਬ ਦੇ ਨਾਲ ਦਿੱਲੀ ਨੂੰ ਗਏ ਸੀ ਤੇ ਉਗਰਾਹਾਂ ਜਥੇਬੰਦੀ ਵੀ ਬਾਅਦ ਚ ਗਈ ਸੀ।
ਤੇ ਹਾਂਜੀ,
ਜੀ।
ਉਦੋਂ ਵੀ ਲੋਕ ਐਂ ਕਹਿੰਦੇ ਸੀ ਵੀ ਇਹ ਗਦਾਰ ਆ,
ਇਹ ਜਿਹੜੀ ਸੇਵਾ ਇਹ ਓਨੇ ਦਿਨ ਜਾਰੀ ਰਹੂਗੀ ਜਿੰਨਾ ਚਿਰ ਇਹਨਾਂ ਦਾ ਹੁਕਮ ਹੋਊ।
ਅਸੀਂ ਦੇਖਿਆ ਕਿ ਹੁਣ ਵੀ ਤੁਸੀਂ ਦਵਾਈਆਂ ਦੇ ਰਹੇ ਸੀ, ਕਿਹੜੀਆਂ ਦਵਾਈਆਂ ਦਿੱਤੀਆਂ ਨੇ?
ਇਹ ਡਰਪੋਕ ਆ। ਭਰਾਵੋ, ਡਰਪੋਕ ਨਹੀਂ ਸੀ।
ਇਹਦੇ ਵਿੱਚ ਜ਼ਿਆਦਾਤਰ ਇੱਕ ਤਾਂ ਜੀ ਖਾਂਸੀ ਦੀ ਦਵਾਈ ਆ,
ਜਿਹੜਾ ਕਿਸਾਨ
ਹੂੰ
ਇੱਕ ਨਾ ਅੱਖਾਂ ਦੀ ਦਵਾਈ ਆ, ਕਿਉਂਕਿ ਉੱਥੇ ਮੈਨੂੰ ਮੰਗ ਇਹ ਉੱਠੀ ਆ, ਉਹ ਕਹਿੰਦੇ ਵੀ ਅਸੀਂ ਦਿੱਲੀ ਪਹੁੰਚਣਾ ਵਾ,
ਮੋਰਚਾ, ਸੰਯੁਕਤ ਕਿਸਾਨ ਮੋਰਚਾ ਬਣਿਆ ਸੀ, ਉਹਦੇ ਫਰਜ਼ਾਂ ਨੂੰ ਨਿਭਾ ਰਹੇ ਸੀ,
ਹੂੰ
ਉੱਥੇ ਅੱਥਰੂ ਗੈਸ ਛੱਡਦੇ ਵੀ ਸਾਨੂੰ ਅੱਖਾਂ ਦੀ ਦਵਾਈ ਦੀ ਜ਼ਰੂਰਤ ਆ, ਇੱਕ ਉਹ ਦਿੱਤੀ ਜਾਂਦੀ ਹੈ,
ਜੋ ਜਿਹੜੇ ਉਸੂਲ ਸੀ ਉਹਨਾਂ ਨੂੰ ਨਿਭਾ ਰਹੇ ਸੀ।
ਹੂੰ
ਪਰ ਭਰਾਵੋ, ਹੁਣ ਵੀ ਇਹੀ
ਇੱਕ ਖਾਰਸ਼ ਤੋਂ, ਇੱਕ ਬੁਖਾਰ ਤੋਂ, ਇੱਕ ਦਰਦਾਂ ਤੋਂ।
ਜੀ
ਹਾਂ, ਇਹ ਜ਼ਿਆਦਾਤਰ ਇਹਨਾਂ ਨੂੰ ਇਹ ਲੋੜ ਆ, ਜਾਂ ਦਰਦ ਵਾਲੀ ਪੇਨ ਕਿਲਰ ਮਲਮਾਂ ਦੀ ਲੋੜ ਆ।
ਪ੍ਰਚਾਰ ਹੋ ਰਿਹਾ ਹੈ। ਭਰਾਵੋ, ਮੈਨੂੰ 20 ਸਾਲ ਹੋ ਗਏ ਹੋਣਗੇ ਜਥੇਬੰਦੀ ਚ ਆਏ ਨੂੰ,
ਹਾਂਜੀ, ਇਹ ਲੋੜ ਆ।
ਦਰਸ਼ਕੋ, ਜਿਹੜੀਆਂ ਆਮ ਬਿਮਾਰੀਆਂ ਨੇ ਉਹਨਾਂ ਨੂੰ ਲੈ ਕੇ ਤੇ ਸ਼ੰਭੂ ਬਾਰਡਰ ਜਾਂ ਖਨੌਰੀ ਬਾਰਡਰ ਦੀ ਗੱਲ ਕਰੀਏ ਤਾਂ ਅੱਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ, ਤਾਂ ਉਹਨਾਂ ਦੇ ਲਈ ਵੀ ਜਿਹੜੀ ਇਹਨਾਂ ਨੇ ਦਵਾਈ ਦੀ ਮੰਗ ਹੋਈ ਸੀ, ਉਹ ਵੀ ਜਿਹੜੀ ਕਿਸਾਨਾਂ ਨੂੰ ਪ੍ਰੋਵਾਈਡ ਕਰਵਾ ਰਹੇ ਨੇ।
ਤੇ ਆ ਬਿਜਲੀ ਦੇ ਬਿੱਲਾਂ ਦਾ ਚੱਲ ਰਿਹਾ ਸੀ ਘੋਲ ਵੀ ਨਹੀਂ ਭਰਨੇ ਮੋਟਰਾਂ ਦੇ ਬਿੱਲ। ਅੰਮ੍ਰਿਤਸਰ ਦੇ ਵਿੱਚ ਸ਼ਤਾਬਦੀ ਰੋਕੀ ਸੀ, 24 ਘੰਟੇ ਬੈਠੇ ਸੀ ਰੇਲ ਦੀਆਂ ਲਾਈਨਾਂ ਤੇ।
ਸੋ ਨਿਹਾਲ ਸਿੰਘ ਵਾਲਾ ਦੇ ਵਿੱਚ ਬਹੁਤ ਸੇਵਾਵਾਂ ਇਹਨਾਂ ਦੀਆਂ ਦੇਖਣ ਨੂੰ ਮਿਲਦੀਆਂ ਨੇ ਤੇ ਹਰ ਜਗ੍ਹਾ ਪਹੁੰਚਦੇ ਨੇ, ਪੂਰੇ ਪੰਜਾਬ ਦੇ ਵਿੱਚ ਇਹਨਾਂ ਦਾ ਨਾਂ ਜਾਣਿਆ ਜਾਂਦਾ।
ਅੰਗਰੇਜ਼ ਸਿੰਘ ਬਾਕੀਪੁਰ ਦਾ ਸ਼ਹੀਦ ਹੋਇਆ ਸੀ, 20-22 ਸਾਲ ਦੀ ਉਮਰ ਸੀ ਉਹਦੀ
ਸੋ ਹੋਰ ਅਪਡੇਟਸ ਦੇ ਲਈ ਬਣੇ ਰਹੋ JVS time ਦੇ।
ਤੇ।